ਲਗਾਤਾਰ ਹਾਂਜੀ ਬਾਬਾ ਜੀ ਹਾਂਜੀ ਬਾਬਾ ਜੀ ਲਗਾਤਾਰ ਜੰਤਨ ਕੀਤੇ ਜਾ ਰਹੇ ਨੇ ਅੱਜ ਫੇਰ ਲੁਧਿਆਣਾ ਪਹੁੰਚਿਆ ਅਸੀਂ ਲਗਾਤਾਰ ਵਿਧਾਨ ਸਭਾ ਕਮੇਟੀ ਦੀ ਮੀਟਿੰਗਾਂ ਦੋ ਇਥੇ ਲੁਧਿਆਣੇ ਹੋਈਆਂ ਉੱਥੇ ਵੀ ਤੇ ਜਿਹੜੀਆਂ ਚੜਨੀ ਕੜ ਦੇ ਵਿੱਚ ਹੋਈਆਂ ਉੱਥੇ ਵੀ ਅਸੀਂ ਉਹਦੀਆਂ ਪ੍ਰੋਸੀਡਿੰਗਾਂ ਤੁਹਾਨੂੰ ਦੇ ਸਕਦੇ ਆ ਕਿ ਹਰ ਵੇਲੇ ਅਸੀਂ ਕਹਿੰਦੇ ਕਿ ਜਿਹੜਾ ਗੈਰ ਕਾਨੂੰਨੀ ਗੈਰ ਸੰਵਿਧਾਨਕ ਹੈ ਰੁਕਨੇ ਚਾਹੀਦੇ ਆ ਮਿਊਸਪਲ ਕਮੇਟੀ ਦਾ ਇੱਕ ਜਿਹੜਾ ਕਨੈਕਸ਼ਨ ਹੈ ਜਿਹੜਾ ਸਟੇ ਹੋਣ ਕਰਕੇ ਉਹੜਿਆ ਹੋਇਆ ਹੁਣ ਵੀ ਕੇਸ ਜਿਹੜਾ ਹੈਗਾ ਉਹ ਡਿਸਕਸ ਕਰਕੇ ਛੱਡਿਆ ਕਿ ਉਹਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ ਉਹ ਮਿਊਚੁਅਲ ਕਮੇਟੀ ਨੇ ਕਿਹਾ ਕਿ ਅਸੀਂ ਪੈਸੇ ਜਿਹੜਾ ਹੈਗਾ ਐਫੀਡੇਵਿਟ ਦੇਣ ਨੂੰ ਤਿਆਰ ਆ ਕਿ ਜੇਕਰ ਫੈਸਲਾ ਇਹਨਾਂ ਦੇ ਵੀ ਹੱਕ ਚ ਆਉਂਦਾ ਤੇ ਅਸੀਂ ਉਹ ਜਿਹੜੀ ਜੋਰ ਰੇਟ ਹੋਊਗਾ ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ ਜੇ ਇਹ ਸੋ ਕਰਦੇ ਆ ਵੀ ਸਾਡਾ ਥਾਵਾਂ ਸੋ ਉਹਦੇ ਵਾਸਤੇ ਉਹ ਫੈਸਲਾ ਆ ਗਿਆ ਤੇ ਫਿਰ ਇਹਦੇ ਨਾਲ ਉਹ ਜਿਹੜੀਆਂ 32 ਇੰਡਸਟਰੀਆਂ ਦੇ ਪਾਣੀ ਆ ਜਿਹੜੇ ਹੁਣ ਉਹ ਇਹਦੇ ਫਰੂ ਇਹਦੇ ਵਿੱਚ ਆ ਵੀ ਰਹੇ ਆ ਤੇ ਉਹ ਉਹ ਜਿੱਦਣ ਉਹ ਕਨੈਕਸ਼ਨ ਟ੍ਰੀਟਮੈਂਟ ਪਲੈਂਟ ਨਾਲ ਜੁੜ ਗਿਆ ਉਹਦਣ ਜਿਹੜਾ ਹੈਗਾ ਵਾ ਉਹ ਸਾਰੇ ਵੱਖੋ ਵੱਖਰੇ ਹੋ ਜਾਣੇ ਹੁਣ ਤਾਂ ਉਹਦੀ ਇਸ ਕਰਕੇ ਪੈ ਰਹੇ ਕਿ ਇਹ ਸਾਡਾ ਨਹੀਂ ਹੈਗਾ ਇੰਡਸਟਰੀ ਕਹਿੰਦੀ ਸਾਡਾ ਨਹੀਂ ਮਿਊਸਪਲ ਕਮੇਟੀ ਦਾ ਸੋ ਉਹਦਾ ਫੈਸਲਾ ਹੋ ਜAVE ਤਾਂ ਫਿਰ ਮਿਊਸਪਲ ਕਮੇਟੀ ਦਾ ਜਿਹੜਾ ਪਾਣੀ ਹੈ ਇਹ 600 650 ਐਮਐਲਡੀ ਹੈ ਤੇ 800 ਐਮਐਲਡੀ ਦਾ ਪ੍ਰਬੰਧ ਹੋਇਆ ਜਿਹਨੇ ਟ੍ਰੀਟਮੈਂਟ ਪਲੈਂਟ ਲੱਗ ਚੁੱਕੇ ਆ ਜੇਕਰ ਉਹ ਪਾਣੀ ਉੱਥੇ ਜੁੜ ਜਾਂਦਾ ਫੇਰ ਬਾਕੀ ਰਹਿ ਗਿਆ ਇੰਡਸਟਰੀ ਦਾ ਉਹਦੇ ਵਿੱਚ 50 ਐਮਐਲਡੀ 40 ਐਮਐਲਡੀ ਤੇ 15 ਐਮਐਲਡੀ ਉਹ ਟ੍ਰੀਟਮੈਂਟ ਪਲੈਂਟ ਚੱਲ ਰਹੇ ਉਹਨਾਂ ਦੇ ਉੱਤੇ ਅਸੀਂ ਲਗਾਤਾਰ ਆਪ ਨਿਗਰਾਨੀ ਕਰ ਰਹੇ ਆ ਉਹਨਾਂ ਦੇ ਰਾਤ ਨੂੰ ਵੀ ਸੈਂਪਲ ਭਰ ਕੇ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਨੂੰ ਜਦੋਂ ਸਾਨੂੰ ਕੋਈ ਜਾਂਦਾ ਪਰ ਸੋਨੀ ਹੀ ਪਾਰਟੀ ਦੇ ਮਜ਼ਾਕ ਗੁਰਪ੍ਰੀਤ ਗੋਗੀ ਹਣੀ ਇਹ ਗੱਲ ਨੂੰ ਲੈ ਕੇ ਆਵਾਜ਼ ਚੱਕ ਰਹੇ ਨੇ ਕਹਿੰਦੇ 650 ਕਰੋੜ ਰੁਪਏ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਨਹੀਂ ਉਹ ਤਾਂ ਉਹ ਤਾਂ ਜੇ ਕੋਈ ਵਾਰੀ ਹੋ ਜਾਣੀ ਚਾਹੀਦੀ ਉਹਦੇ ਉੱਤੇ ਹੋਣਾ ਜੇ ਪੈਸਾ ਕਿਸੇ ਨੇ ਖਾਦਾ ਵਾ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ ਜਿਹੜੇ ਪਾਣੀ ਜਿਹੜੇ ਹੈਗੇ ਆ ਸਾਫ਼ ਹੋਣੇ ਚਾਹੀਦੇ ਇਹਦੇ ਉੱਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਬਣ ਕੇ ਬੰਨ ਲਾ ਦਾਂਗੇ ਨਹੀਂ ਉਹ ਐ ਹੋਣਾ ਕਿ ਲੋਕਾਂ ਦੇ ਵਿੱਚ ਗੁੱਸਾ ਰੋਸ ਆ 22 ਕਰੋੜ ਲੋਕ Rajasthan ਦੇ ਵਿੱਚ ਆ ਮਾਲਵੇ ਦੇ ਵਿੱਚ ਇਹ ਕੰਸਟ੍ਰਕਸ਼ਨ ਬਣਨੀ ਕੰਸਟ੍ਰਕਟ ਬਣਨੀ ਕੰਸਟ੍ਰਕਸ਼ਨ ਚੱਲਣੀ ਕੋਈ ਬੁੱਢੇ دریا ਦਾ ਪਾਣੀ ਜਿਹੜਾ ਹੈਗਾ ਗੰਦੇ ਪਾਣੀ ਕਰਕੇ ਹੋਇਆ ਲੋਕਾਂ ਵਿੱਚ ਰੋਸ ਹੈ 22 ਦਾ ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਜਾਵਾਂਗੇ ਕਿ ਇਹ ਜਿਹੜੇ ਹੈਗੇ ਆ ਇਹ ਤੋਂ ਪਹਿਲਾਂ ਪਹਿਲਾਂ ਜਿਹੜੇ ਰੁਕ ਜਾਣੇ ਚਾਹੀਦੇ ਪਾਣੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਹਿੰਦੇ ਕੁਝ ਇੰਡਸਟਰੀਸਟਾਂ ਨੂੰ ਕਹਿੰਦੇ ਵੀ ਲੈ ਕੇ ਜਿਹੜੇ ਫੈਸਲੇ ਲਏ ਜਾ ਰਹੇ ਨੇ ਕਹਿੰਦੇ ਲੋਕਾਂ ਦੇ ਜਿਹੜੇ ਇਹ ਪੂਲਟ ਫੈਲੇ ਲਿਆ ਜਾ ਰਹੇ ਨਹੀਂ ਨਹੀਂ ਉਹਦੇ ਰਿਜ਼ਲਟ ਜਿਹੜੇ ਹੈਗੇ ਆ ਕਿ ਹੁਣ ਨਹੀਂ ਇਹ ਲਗਾਤਾਰ ਪਹਿਲਾਂ ਤੋਂ ਹੀ ਹੁੰਦਾ ਆ ਕਿਉਂਕਿ ਜਦੋਂ ਤੋਂ ਅਸੀਂ ਤਾਂ 2000 ਤੋਂ ਲੈ ਕੇ ਇਹਦਾ ਮੁੱਦਾ ਉਠਾਉਂਦੇ ਰਹੇ ਆ ਪਿਊਲ ਪলিউਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਆ ਅਸੀਂ ਇਹ ਵਕ ਹਰ ਮੀਟਿੰਗਾਂ ਸਾਡਾ ਤੁਸੀਂ ਇਕੱਲੀ ਇਕੱਲੀ ਮੀਟਿੰਗ ਦੇ ਵਿੱਚ ਉਠਾ ਕੇ ਦੇ ਜਦੋਂ ਅਸੀਂ ਆਉਂਦੇ ਸੀਗੇ ਅਸੀਂ ਪਹਿਲਾਂ ਮੀਟਿੰਗ ਦੇ ਵਿੱਚ ਪਹਿਲਾਂ ਕਾਲਾ ਸੰਘਣ ਡਰੇਨ ਤੋਂ ਪਰਦੇ ਸੀ ਬੋਤਲ ਫਿਰ ਚਿੱਟੀ ਬੇਂ ਤੋਂ ਫਿਰ ਬੁੱਢੇ ਦਰਿਆ ਤੋਂ ਰੋਜ ਦੇ ਸੈਂਪਲ ਉੱਥੇ ਰੱਖਦੇ ਸੀ ਵੀ ਇਹ ਜਿਹੜਾ ਕੁਝ ਹੋ ਰਿਹਾ ਪਰ ਕਾਲਾ ਪਾਣੀ ਦਾ ਜਿਹੜਾ ਅੰਦੋਲਨ ਕਹਿਣ ਕਰਨ ਦੀ ਗੱਲ ਕਰੀ ਨੀ ਗੋਧਾ ਜਿਹੜਾ ਹੈਗਾ ਕੋਈ ਵੀ ਜਿਹੜਾ ਹੈਗਾ ਇਹਦਾ ਜਿਹੜਾ ਕਾਲਾ ਸੰਘਣ ਡਰੇ ਨੂੰ ਅਸੀਂ 2009 ਦੇ ਵਿੱਚ ਬੰਨ ਲਾਇਆ 11 ਦੇ ਵਿੱਚ ਬੰਨ ਲਾਇਆ ਤਾਂ ਟ੍ਰੀਟਮੈਂਟ ਪਲੈਂਟ ਲੱਗੇ ਲੋਕਾਂ ਦਾ ਰੋਸ ਜਿਹੜਾ ਇਹ ਜਾਇਜ਼ ਆ ਤੁਸੀਂ ਦਾ ਹਿੱਸਾ ਬਣੋਗੇ ਅੰਦੋਲਨ ਨਹੀਂ ਅਸੀਂ ਤਾਂ ਪਹਿਲੇ ਕਿੰਨੇ ਕਹਿੰਦੇ ਕਿ ਪਾਣੀ ਬੰਦ ਹੋਣੇ ਚਾਹੀਦੇ ਅਸੀਂ ਤਾਂ ਅਹੀ ਕੰਮ ਜਿਹੜਾ ਹੈਗਾ ਨਾ ਅੰਦੋਲਨ ਅਸੀਂ ਤਾਂ ਅੰਦਰ ਬੈਠ ਕੇ ਮੁੱਦਾ ਠਾ ਰਹੇ ਹਰ ਵਾਰ ਦੇ ਤੇ ਅੱਜ ਵੀ ਬੂਟੇ ਲਾਉਣ ਜਾ ਰਹੇ ਉੱਥੇ ਰਾਜ ਸਭਾ ਦੇ ਅਸੀਂ ਚੁੱਕ ਚੁੱਕੇ ਆ ਤੁਸੀਂ ਤੁਹਾਨੂੰ ਉਹਦੀ ਪ੍ਰोसीडिंग ਦਿਖਾ ਸਕਦੇ ਆ ਅਸੀਂ ਤੇ ਮੁੱਦੇ ਨੂੰ ਲਗਾਤਾਰ ਠਾਰ ਰਹੇ ਆ ਕਿ ਸਾਡਾ ਮਕਸਦ ਹੀ এনवायरमेंट ਆ ਸਰ ਪਰ ਹੁਣ ਤੁਹਾਡੇ ਸਾਥੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵ代 ਕਹਿੰਦੇ ਕਿ ਇਨਸਾਫ ਨਹੀਂ ਹੋਣਾ ਕਹਿੰਦੇ 560 ਕਿਉਂ ਨਹੀਂ ਹੋਣਾ ਕਿਉਂ ਨਹੀਂ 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 ਉਹ ਕਿਉਂ ਇਹਦੇ ਮਤਲਬ ਹੈਗਾ ਕਿ ਸਾਬ ਨਹੀਂ ਹੋਣਾ ਕਿ ਗੈਰ ਕਾਨੂੰਨੀ ਗੈਰ ਸੰਵਿਧਾਨਕ ਰੁਕਣੇ ਚਾਹੀਦੇ ਇਹ ਕਿਹੜੀ ਗੱਲ ਆ ਨੂੰ ਹੋ ਸਕਦਾ ਰੀਲੋਕੇਟ ਕਰਨਾ ਪਵੇ ਸੋ ਲੱਗਦਾ ਕਿ ਮਾਹੌਲ ਇਸ ਤਰ੍ਹਾਂ ਦਾ ਕਿ ਨਾ ਨਾ ਇਹ ਇਹ ਹੋਣਾ ਕਿ ਇਸ ਉੱਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਚਾਹੇ ਇੰਡਸਟਰੀ ਹੋਵੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਤੇ ਚਾਹੇ ਜਿਹੜੀ ਹੈਗੀ ਆ ਜਿਹੜੀਆਂ ਡੈਰੀਆਂ ਇਹਨਾਂ ਸਾਰਿਆਂ ਦੇ ਉੱਤੇ ਕਾਨੂੰਨ ਇੱਕੋ ਹੀ ਆ ਇਹ ਲਾਗੂ ਹੋਣਾ ਚਾਹੀਦਾ ਪਾਣੀ ਗੰਦੇ ਬੰਦ ਹੋਣੇ ਚਾਹੀਦੇ ਤਾਂ ਕਿ ਅੱਗੇ ਜਿਹੜੇ ਲੋਕ ਆ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮਿਲ ਜਾਈਏ ਇਹ ਵੱਡਾ ਫੈਸਲਾ ਆਇਆ ਹੈ ਜੀ ਜਾਨਤੀ ਮੰਗ ਕੀਤੀ ਹੈ ਜੀ ਸੀਬੀਆਈ ਦੀ ਜਾਂਚ ਨਹੀਂ ਉਹ ਜਿਹੜੇ ਲੁਧਿਆਣੇ ਵਾਲੇ ਐਮਐਲਏ ਸਾਹਿਬ ਆ ਜਿੰਨੇ ਆ ਉਹਨਾਂ ਨੇ ਮੰਗ ਕੀਤੀ ਆ ਉਧਰ ਦੀ ਸੀਬੀਆਈ ਜਾਬ ਹੋ ਹੋ ਜਾਣੀ ਚਾਹੀਦੀ ਆ ਦੋ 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 ਦੇ ਤਾਂ ਪਾਣੀ ਦਾ ਪਾਣੀ ਪਤਾ ਲੱਗ ਸਕਦਾ ਵੀ ਹੈ ਜੀ ਇੱਕ ਰਿਪੋਰਟ ਆਈ ਹੈ ਕਹਿੰਦੇ ਪਾਣੀ ਜਿਹੜਾ ਫਸਲਾਂ ਦੀ ਸਿੰਚਾਈ ਜੋ ਵੀ ਹੈ ਨਹੀਂ ਕਰਬਤ ਸਤਲੁਜ ਦਰਿਆ ਵਿੱਚ ਮਿਲਾ ਕੇ ਜਿਹੜਾ ਨਹੀਂ ਤਾਂ ਇਹਦੇ ਉੱਤੇ ਕੋਈ ਕਹਿੰਦੇ ਜਿਹੜਾ ਹੈਗਾ ਕਿੰਦੂ ਪਰੰਤੂ ਹੀ ਨਹੀਂ ਪਾਣੀ ਕਹਿੰਦਾ ਜਿਹੜਾ ਜਾ ਰਿਹਾ ਸੀ ਉਹ ਸਾਰੇ ਜਿਹੜਾ ਹੈਗਾ ਦੋਦੇ ਰਿਜ਼ਲਟ ਦੱਸਦੇ ਆ ਤੇ ਉਹਨਾਂ ਉੱਤੇ ਕਿੰਦੂ ਪਰੰਤੂ ਕੋਈ ਹੈ ਹੀ ਨਹੀਂ ਆਪਦੀ ਸਵਾਲ ਆ ਬਾਬਾ ਜੀ 15 ਸਤੰਬਰ ਨੂੰ ਜੇਕਰ ਬੰਨ ਲਗਾਇਆ ਜਾਂਦਾ ਤਾਂ ਤੁਸੀਂ ਕਿਸ ਪਾਸੇ ਖੜੋਗੇ ਇਹ ਅਸੀਂ ਅਸੀਂ ਤਾਂ ਜਿਹੜੀ ਹੈਗੀ ਰਾਜ ਸਭਾ ਦੇ ਮੈਂਬਰ ਆ ਅਸੀਂ ਤਾਂ ਅੰਦਰ ਗੱਲ ਕਰਨ ਵਾਲੇ ਆ ਜਿੱਦਣੇ ਅਸੀਂ ਬਾਹਰ ਸੀਗੇ ਅਸੀਂ ਕਾਲਾ ਸੰਘਿਆ ਡਰੇਨ ਤੇ ਹੱਕਾ ਮਾਰਦੇ ਸੀ ਅੱਜ ਅਸੀਂ ਅੰਦਰ ਮੀਟਿੰਗ ਐਸੀ ਕਰਕੇ ਕਰ ਰਹੇ ਆ ਨਾ ਕਿਉਂਕਿ ਜਿਹੜੀ ਜਿਹੜੀ ਗੱਲ ਅੰਦਰ ਹੋ ਸਕਦੀ ਆ ਉਹ ਅਸੀਂ ਅੰਦਰ ਬੈਠ ਕੇ ਪ੍ਰਸ਼ਾਸਨ ਨਾਲ ਕਰ ਰਹੇ ਆ ਜਲਦ ਵੱਡੇ ਫੈਸਲੇ ਚੱਲਣਗੇ ਹਾਂ ਆਉਣਗੇ ਜਰੂਰ ਲਾਜ਼ਮੀ ਆਉਣਗੇ ਕਿਉਂਕਿ ਲੋਕ ਦੁਖੀ ਆ ਕਿਉਂਕਿ ਗਲਤੀ ਕੋਈ ਕਰ ਰਿਹਾ ਕਹਿੰਦੇ ਕਰੇ ਕੋਈ ਭਰੇ ਕੋਈ ਜਿਹੜੇ ਅਸੀਂ ਅਸੀਂ ਕਰ ਚੁੱਕੇ ਆ ਮਦਾਨ ਸਭਾ ਦੀ ਕਮੇਟੀਆਂ ਦੀ ਮੀਟਿੰਗ ਹੋ ਚੁੱਕੀ ਆ ਜਿਹਦੇ ਵਿੱਚ ਜਿਹੜੇ ਫੈਸਲੇ ਹੋ ਚੁੱਕੇ ਆ ਇਹ ਜਿਹੜੇ ਆਫੀਸਰ ਆ ਉਹਨਾਂ ਦੀ ਜਵਾਬਦੇਹੀ ਤੈਅ ਹੋ ਚੁੱਕੀ ਆ ਕਿ ਉਹ ਆਪਣੇ ਜੇ ਨਹੀਂ ਕਰਦਾ ਤਾਂ ਉਹਦੇ ਆਫੀਸਰ ਦੇ ਉੱਤੇ ਕਾਰਵਾਈ ਹੋਵੇ